ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri ਵੱਲੋਂ ਅਤੇ ਸਮੂਹ ਪਹੇੜੀ ਪਰਿਵਾਰ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਮਹਾਰਾਜ ਕਿਰਪਾ ਕਰਨ, ਨਵਾਂ ਸਾਲ ਸਭ ਵਾਸਤੇ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਸਾਲ 2025 ਵੀ ਚੰਗਾ ਆਇਆ ਸੀ, ਸਾਲ 2025 ਵੀ ਚੰਗਾ ਆਇਆ ਸੀ, ਸਭ ਨੇ ਖੁਸ਼ੀਆਂ ਨਾਲ ਮਨਾਇਆ ਸੀ, ਸਭ ਨੇ ਖੁਸ਼ੀਆਂ ਨਾਲ ਮਨਾਇਆ ਸੀ। ਸਾਲ 2026 ਵੀ ਚੰਗਾ ਆਵੇ, ਸਾਲ 2026 ਵੀ ਚੰਗਾ ਆਵੇ, ਪਿਛਲੇ ਸਾਰੇ ਭੇਦ ਭਾਵ ਮਿਟਾਈਏ। ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ, ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ। ਨਸ਼ਿਆਂ ਤੋਂ ਮੁਕਤੀ ਪਾਈਏ, ਨਸ਼ਿਆਂ ਤੋਂ ਮੁਕਤੀ ਪਾਈਏ, ਚੰਗਾ ਸਮਾਜ ਬਣਾਈਏ। ਨਸ਼ਿਆਂ ਤੋਂ ਮੁਕਤੀ ਪਾ ਕੇ ਚੰਗਾ ਸਮਾਜ ਬਣਾਈਏ। ਜਵਾਨੀ ਖੇਡਾਂ ਵੱਲ ਪਾ ਕੇ, ਨਵੀਂ ਜਵਾਨੀ ਖੇਡਾਂ ਵੱਲ ਪਾ ਕੇ ਇੱਕ ਮਿਸਾਲ ਬਣਾਈਏ। ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ, ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ। ਰੰਗਲਾ ਪੰਜਾਬ ਆਪਾਂ ਬਣਾਉਣਾ, ਇਹ ਰੰਗਲਾ ਪੰਜਾਬ ਆਪਾਂ ਬਣਾਉਣਾ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ। ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ, ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ ਆਪਾਂ ਨਸ਼ਾ ਮੁਕਾਈਏ। ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ, ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ। ਇਹ ਪੰਜ ਦਰਿਆਵਾਂ ਦੀ ਧਰਤੀ ਤੇ, ਇਹ ਪੰਜ ਦਰਿਆਵਾਂ ਦੀ ਧਰਤੀ ਤੇ ਕਈ ਯੋਧੇ ਪੈਦਾ ਹੋਏ ਨੇ। ਇਹ ਪੰਜ ਦਰਿਆਵਾਂ ਦੀ ਧਰਤੀ ਤੇ ਕਦੇ ਯੋਧੇ ਪੈਦਾ ਹੋਏ ਨੇ, ਕਈ ਯੋਧੇ ਪੈਦਾ ਹੋਏ ਨੇ। ਉਹਨਾਂ ਦੀਆਂ ਕਰੀਆਂ ਕੁਰਬਾਨੀਆਂ ਨੂੰ, ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਲਾਡੀ ਆਪਾਂ ਮਨੋਂ ਨਾ ਭੁਲਾਈਏ। ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ, ਆਓ ਸਾਰੇ ਰਲ ਕੇ ਨਵਾਂ ਸਾਲ ਮਨਾਈਏ। ਮੇਰੇ ਵੱਲੋਂ ਦੁਬਾਰਾ ਫੇਰ ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਧੰਨਵਾਦ। ਜੈ ਹਿੰਦ। ਸਲੂਟ।